ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਜੀ ਮਾਤਾ ਕਾਲੀ ਦੇਵੀ ਪਟਿਆਲਾ ਦੇ ਦਰਸ਼ਨ ਕਰਾਉਣ ਤੁਹਾਨੂੰ ਤੇ ਨਾਲੇ ਕਰਨ। ਤੁਸੀਂ ਕਰਿਓ, ਬਲੋਗ ਨਾਲ ਬਣੇ ਰਹੋ, ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਕਿਵੇਂ ਲੱਗਿਆ। ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਪਲੀਜ਼ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। Thank you. ਦੇਖਦੇ ਰਹੋ ਬਲੋਗ। ਜੈ ਮਾਤਾ ਦੀ ਜੀ। ਇਹ ਹੈ ਮੰਦਿਰ ਦਾ ਬਾਹਰਲਾ ਪਾਸਾ, ਕਾਲੀ ਦੇਵੀ ਮੰਦਿਰ। ਉੱਥੇ ਪਹੁੰਚੇ ਮਾਤਾ ਦੇ ਦਰਸ਼ਨ ਕਰਨ ਤੇ ਹੁਣ ਅਸੀਂ ਅੰਦਰ ਜਾਵਾਂਗੇ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ, ਤੁਸੀਂ ਵੀ ਆਓ ਤੇ ਦਰਸ਼ਨ ਕਰੋ। ਆਹ ਦੇਖੋ ਕਿੰਨਾ ਸੋਹਣਾ ਲੱਗਦਾ। ਆਜੋ ਅੰਦਰ ਚੱਲਦੇ ਹਾਂ ਦਰਸ਼ਨ ਕਰਨ। ਆਹ ਦੇਖੋ ਜੀ, ਇਹ ਜਾ ਰਹੇ ਹਾਂ ਜੀ ਹੁਣ ਅੰਦਰ ਦਰਸ਼ਨ ਕਰਨ। ਬਹੁਤ ਸੰਗਤਾਂ ਆਉਂਦੀਆਂ ਦੂਰ ਦੂਰ ਤੋਂ, ਬਹੁਤ ਆਨੰਦ ਆਉਂਦਾ ਜਦੋਂ ਅੰਦਰ ਜਾਂਦੇ ਹਾਂ।
ਮਾਤਾ ਦਰਬਾਰ ਕੰਨੀ ਅੰਦਰ ਰਸਤਾ ਹੈ।
ਹਾਂ, ਹੁਣ ਦਰਬਾਰ ਦੇ ਅੰਦਰ ਕੰਨੀ ਜਾ ਰਹੇ ਹਾਂ। ਦਰਬਾਰ ਦੀ ਜਿੱਥੇ ਲਾਈਨ ਲੱਗਦੀ ਆ ਉਹ ਗੈਲਰੀ ਦੇਖਦੇ ਹੁੰਦੇ ਨੇ। ਆਹ ਦੇਖੋ ਲਾਈਵ ਚੱਲ ਰਿਹਾ ਮਾਤਾ ਜੀ ਦਾ। ਇਹ ਮਾਂ ਕਾਲੀ ਸਾਰਿਆਂ ਨੂੰ ਜਿਹੜੇ ਦੇਖ ਰਹੇ ਆ ਉਹਨਾਂ ਦੀ ਮਨੋਕਾਮਨਾ ਪੂਰੀ ਕਰੇ। ਆਹ ਦੇਖੋ ਜੋਤ ਜਗ ਰਹੀ ਹੈ। ਇੱਧਰ ਆ ਗਿਆ ਮਹਾਮਾਈ ਦਾ ਦਰਬਾਰ। ਦਰਸ਼ਨ ਕਰ ਲਓ ਮਾਤਾ ਕਾਲੀ ਦੇਵੀ ਦੇ। ਮਾਤਾ ਹੁਣ ਇੱਧਰ ਚੱਲੇ ਹਾਂ ਜੀ। ਬਹੁਤ ਖੂਬਸੂਰਤ ਹੈ ਸਾਰਾ ਮੰਦਿਰ, ਕਿਆ ਬਾਤ ਹੈ ਜੀ। ਦੇਖੋ ਕਿੰਨਾ ਸੋਹਣਾ, ਮੈਂ ਕਹਿੰਦਾ ਬਹੁਤ ਹੀ ਸੋਹਣਾ ਬਣਾਇਆ ਕਿਸੇ ਨੇ ਬਣਾਇਆ ਜਿਹਨੇ ਵੀ। ਹੁਣ ਅਸੀਂ ਇੱਧਰ ਚੱਲੇ ਹਾਂ ਮਾਤਾ ਦੇ ਦਰਸ਼ਨ ਕਰਨ ਤੇ ਕਰਕੇ ਨਿਕਲੇ ਤੇ ਹੁਣ ਅਸੀਂ ਜਾਵਾਂਗੇ। ਹੁਣ ਨਿਕਲਦੇ ਹਾਂ ਬਸ ਇੱਥੋਂ, ਫਿਰ ਅੱਗੇ ਜਾਵਾਂਗੇ। ਹਨੂੰਮਾਨ ਜੀ ਦਾ ਉਹ ਸਾਹਮਣੇ, ਉਹ ਹਨੂੰਮਾਨ ਜੀ ਨੂੰ ਦੇ ਦਰਸ਼ਨ ਕਰਕੇ ਫਿਰ ਉਹ ਤੋਂ ਬਾਅਦ ਹੋਰ ਦਿਖਾਵਾਂਗੇ ਤੁਹਾਨੂੰ। ਜੁੜੇ ਰਹੋ ਬਲੋਗ ਨਾਲ। ਆਹ ਦੇਖੋ ਹਨੂੰਮਾਨ ਜੀ ਦੇ ਦਰਸ਼ਨ ਕਰੋ। ਇਹ ਦੇਖੋ ਹਨੂੰਮਾਨ ਜੀ, ਆਹ ਬਹੁਤ ਸੋਹਣਾ ਮੰਦਿਰ ਇਹ ਵੀ ਬਣਿਆ ਹੋਇਆ। ਆਹ ਦੇਖੋ ਪਰਿਕਰਮਾ ਕਰ ਰਹੇ ਹਾਂ ਮੰਦਿਰ ਹਨੂੰਮਾਨ ਜੀ। ਹਨੂੰਮਾਨ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਬਾਹਰ ਆਏ। ਆਹ ਦੇਖੋ ਸਰੋਵਰ ਜਿਹੜੇ ਖਾਲੀ ਪਏ, ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਸਫਾਈ ਕਰਾ ਕੇ ਇਹਨਾਂ ਦੇ ਵਿੱਚ ਪਾਣੀ ਭਰਿਆ ਜਾਵੇ, ਬਹੁਤ ਸੋਹਣਾ ਲੱਗੂਗਾ। ਦੂਰੋਂ ਦੂਰੋਂ ਜਨਤਾ ਆਉਂਦੀ ਹੈ। ਹੁਣ ਇੱਧਰ ਲੰਗਰ ਵਾਲੇ ਪਾਸੇ ਜਾ ਰਹੇ ਹਾਂ ਜੀ ਅਸੀਂ ਦਰਸ਼ਨ ਕਰਕੇ। ਪਰ ਤਮੰਨਾ ਨਹੀਂ ਸੀ ਦਰਸ਼ਨ ਕਰਨ ਉਹ ਕੀ ਆ,
ਮੈਂ ਆਪੇ ਕੱਟ ਕਰ ਦੂੰਗਾ, ਮੈਨੂੰ ਪਤਾ ਲੱਗ ਗਿਆ।
ਬਸ ਹੁਣ ਚੱਲਦੇ ਹਾਂ ਜੀ, ਦਰਸ਼ਨ ਹੋ ਗਏ।
ਤੇ ਸਾਹਮਣੇ ਆ ਦੇਖੋ ਕਿੰਨੀਆਂ ਵਧੀਆ ਲੱਗੀਆਂ ਸਟਾਲ, ਮਤਲਬ ਜਿਹੜਾ ਵੀ ਜਿਹਨੇ ਘਰੇ ਪਹੁੰਚ ਗਏ ਸੀਗੇ ਜੀ। ਉਹ ਮੈਂ ਆਸ ਕਰਦਾ ਕਿ ਤੁਹਾਨੂੰ ਬਲੋਗ ਬਹੁਤ ਵਧੀਆ ਲੱਗਿਆ ਹੋਊਗਾ ਤੇ ਮਾਤਾ ਦੇ ਦਰਸ਼ਨ ਵਧੀਆ ਤਰੀਕੇ ਨਾਲ ਕੀਤੇ ਹੋਣੇ ਤੇ ਸਾਨੂੰ ਬਹੁਤ ਆਨੰਦ ਆਇਆ ਮਾਤਾ ਦੇ ਦਰਸ਼ਨ ਕਰਕੇ। ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮਿਲਦੇ ਹਾਂ ਅਗਲੇ ਬਲੋਗ 'ਚ। ਸਤਿ ਸ਼੍ਰੀ ਅਕਾਲ।
Would you stay if I broke it? Would you quit? Just heartache.